ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ
ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪੰਜ ਪਿਆਰੇ ਕਰਦੇ ਯਾਰ।
ਆਜੋ, ਆਜੋ।
ਪੰਜ ਪਿਆਰੇ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਧੰਨਵਾਦ। ਇਹ ਦੋ ਟੈਂਡਰ ਗੱਡੀਆਂ ਲੈ ਕੇ ਜਾਂਦੇ ਰਹੇ।
ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਰਹਿਮਾਨਪੁਰ ਪਿੰਡ ਦੇ ਵਿੱਚ ਧੰਨਵਾਦ ਕਰਦਾ, ਕਿਉਂਕਿ ਸਾਰੀ ਸੰਗਤ ਆਹੇ ਬਗਾਹੇ ਜਿੱਦਾਂ ਵੀ ਜਿੰਨੇ ਦਾ ਯੋਗਦਾਨ ਸੀ, ਕੁਛ ਇੱਥੇ ਸਾਥੀ ਜਿਹੜੇ ਰਹਿ ਵੀ ਗਏ ਸੀ, ਉਹਨਾਂ ਦਾ ਮਨ ਵੀ ਉੱਥੇ ਹੀ ਸੀ ਜਾਣ ਦਾ। ਜਿਵੇਂ ਪ੍ਰਧਾਨ ਜੀ ਗੱਲ ਕਰਦੇ ਆ ਕਿ ਮਨ ਸਾਡਾ ਇਹ ਸੀਗਾ ਵੀ ਜਦੋਂ ਸਾਨੂੰ ਸਾਡੀ ਲੋੜ ਪਈ ਤੇ ਅਸੀਂ ਵੀ ਜਾਣ ਲਈ ਤਿਆਰ ਹੈ। ਹਜੇ ਤਾਂ ਸਿਰਫ ਇੱਕ ਮੈਮੋਰੈਂਡਮ ਜਾਂ ਚੇਤਾਵਨੀ ਜਾਂ ਮਾੜੀਆਂ ਮੋਟੀਆਂ ਮੀਟਿੰਗਾਂ ਛੋਟੀਆਂ ਮੋਟੀਆਂ ਕੀਤੀਆਂ ਜਾ ਰਹੀਆਂ ਸੀ, ਜਿਹੜੀ ਵੱਡੀ ਤਾਦਾਦ ਦੇ ਵਿੱਚ ਫਿਰ ਵੀ ਜਿਹੜੀਆਂ ਹੋ ਗਈਆਂ, ਗੁਰੂ ਕੀ ਸੰਗਤ ਇਕੱਠੀ ਹੋਈ ਔਰ ਜਿੱਤ ਪ੍ਰਾਪਤ ਹੋਈ। ਮੈਂ ਇਸ ਲਈ ਸਮੁੱਚੀ ਸੰਗਤ ਦਾ, ਗੁਰੂ ਰਵਿਦਾਸ ਮਹਾਰਾਜ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਹੱਕਾਂ ਲਈ ਲੜਨਾ ਸਿਖਾਇਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੀ ਹੱਕਾਂ ਦੇ ਬਾਰੇ ਜਾਣੂ ਕਰਵਾਇਆ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਰਹਿਬਰਾਂ ਦੀ ਬਦੌਲਤ ਹੀ ਅਸੀਂ ਇਹ ਸੰਘਰਸ਼ ਕੀਤਾ ਔਰ ਸਾਡੀ ਜਿਹੜੀ ਇਹ ਸੋਚ ਬਣੀ ਏਕਤਾ ਦੀ, ਮਾਨਵਤਾ ਦੀ, ਮਾਨਵਤਾ ਦੇ ਹੱਕਾਂ ਦੀ ਰੱਖਿਆ ਕਰਨ ਦੀ। ਔਰ ਮੈਂ ਫਿਰ ਦੁਬਾਰਾ ਤੁਹਾਡੇ ਇਸ ਚੈਨਲ ਦੇ ਰਾਹੀਂ ਐਸਜੀਪੀਸੀ ਦੇ ਜਿਹੜੇ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਤੁਸੀਂ ਡੇਰਾਵਾਦ ਦਾ ਵਿਰੋਧ ਕਰਦੇ ਆ ਕਿ ਫਲਾਨਾ ਉਹ ਉਸ ਧਰਮ 'ਚ ਚਲੇ ਗਿਆ ਜੀ, ਫਲਾਨਾ ਉਧਰ ਨੂੰ ਚਲੇ ਗਿਆ, ਜਦੋਂ ਤੁਸੀਂ ਮਰਿਆਦਾ ਦੇ ਨਾਮ ਤੇ ਲੋਕਾਂ ਨੂੰ ਭੰਡਦੇ ਆ ਕਿ ਤੇਰਾ ਰੁਮਾਲ ਦੇ ਨਾਲ ਸਿਰ ਨਹੀਂ ਢਕਿਆ ਬਈ, ਤੇਰਾ ਕੰਨ ਨੰਗਾ ਆ ਤੇ ਤੇਰਾ ਬੋਦਾ ਨੰਗਾ ਆ, ਜਦੋਂ ਉਹਨੂੰ ਝਿੜਕਾਂ ਮਾਰਦੇ ਆ ਤੇ ਫਿਰ ਉਹ ਆ ਦੂਸਰੇ ਪਾਸੇ ਜਾਊਗਾ। ਆਪਾਂ ਇਤਿਹਾਸ ਨੂੰ ਵਿਚਾਰੀਏ ਕਿ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਸ਼ਹੀਦ ਹੋਏ ਸੀਗੇ, ਉਹਨਾਂ ਦਾ ਸੀਸ ਦਾ ਜਦੋਂ ਅੰਗੀਠਾ ਸਾਹਿਬ ਤਿਆਰ ਕੀਤਾ ਗਿਆ ਸੀ, ਜਦ ਅਗਨ ਭੇਟ ਕਰਨਾ ਸੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ
ਪ੍ਰਧਾਨ ਜੀ, ਅੱਜ ਪਿੰਡ ਅਰਮਾਨਪੁਰ ਵਿਖੇ ਤੁਹਾਡੀ ਮੀਟਿੰਗ ਹੋਈ ਆ। ਤਲਵੰਡੀ ਸਾਬੋ ਦੀ ਜਿਹੜੀ ਜ਼ਮੀਨ ਗੁਰੂ ਮਹਾਰਾਜ ਦੇ ਘਰ ਦੀ, ਉਹਦਾ ਅਸਲ ਕਾਰਨ ਕੀ ਸੀਗਾ ਤੇ ਉਹ ਕਬਜ਼ਾ ਜਿਹੜਾ ਆ ਉਹ ਕਿਉਂ ਕਰਨ ਆਏ ਸੀਗੇ?
ਸਭ ਤੋਂ ਪਹਿਲਾਂ ਤਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਕਿ ਤਲਵੰਡੀ ਸਾਬੋ ਦਾ ਜਿਹੜਾ ਮਸਲਾ ਸੀ, ਉਹ ਜ਼ਮੀਨ ਨੂੰ ਲੈ ਕੇ ਸੀਗਾ ਮਸਲਾ, ਜਿਹੜੀ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਉੱਥੇ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਬਜ਼ਾ ਕਰ ਵੀ ਲਿਆ ਸੀ ਜ਼ਮੀਨ ਦੇ ਉੱਪਰ, ਔਰ ਗੁਰੂ ਘਰ ਦੇ ਵਿੱਚ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜਾ ਕਿ ਸਾਡੇ ਸਮਾਜ ਵੱਲੋਂ ਉਹਦਾ ਵਿਰੋਧ ਕੀਤਾ ਗਿਆ। ਔਰ ਸਾਡੀ ਭੈਣ ਦੇ ਅਸੀਂ ਉਹਨੂੰ ਸਲੂਟ ਕਰਦੇ ਉਸ ਭੈਣ ਨੂੰ, ਜਿਸ ਭੈਣ ਨੇ ਆਪਣੇ ਮੰਨ ਲਓ ਬੜੀ ਦਲੇਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ। ਔਰ ਸ਼੍ਰੋਮਣੀ ਕਮੇਟੀ ਦੇ ਆਪਾਂ ਵੀਡੀਓ ਵੀ ਦੇਖੀਆਂ, ਉਹਦੇ ਵਿੱਚ ਮੂੰਹ ਬੰਨ੍ਹ ਕੇ ਕਿੱਦਾਂ ਉਹਨਾਂ ਨੇ ਰਫਲਾਂ ਹੱਥਾਂ ਦੇ ਵਿੱਚ ਆ, ਕਿਰਪਾਨਾਂ ਆ, ਡਾਂਗਾਂ ਆ, ਔਰ ਉਹ ਲੈ ਕੇ ਇੱਕ ਨਿਹੱਥਿਆਂ ਦੇ ਉੱਪਰ ਮੰਨ ਲਓ ਆ ਕੇ ਪਤਾ ਲੱਗਾ ਸਾਨੂੰ ਕਿ ਉੱਥੇ ਤੜਕੇ 6 ਵਜੇ ਆ ਕੇ ਉਹਨਾਂ ਨੇ ਇਹ ਜਿਹੜਾ ਕਿ ਹਮਲਾ ਕੀਤਾ ਸਾਡੇ ਲੋਕਾਂ ਦੇ ਬੰਦਿਆਂ ਦੇ ਉੱਪਰ। ਔਰ ਮੈਂ ਪੂਰੇ ਗੁਰੂ ਰਵਿਦਾਸ ਮਹਾਰਾਜ, ਰਵਿਦਾਸੀਆ ਧਰਮਦਾਰ ਔਰ ਰਵਿਦਾਸੀਆ ਸੰਤਾਂ ਮਹਾਂਪੁਰਸ਼ਾਂ ਦਾ, ਸਾਰੇ ਸਮਾਜ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ, ਔਰ ਭਗਵਾਨ ਵਾਲਮੀਕ ਮਹਾਰਾਜ ਦੇ ਟਾਈਗਰ ਫੋਰਸ, ਜਿੰਨੇ ਵੀ ਮੰਨ ਲਓ ਹਰ ਧਰਮ ਨੂੰ ਮੰਨਣ ਵਾਲੇ ਮਜ਼੍ਹਬੀ ਸਿੱਖਾਂ ਨੇ, ਔਰ ਜਿੰਨੇ ਵੀ ਸਾਡੇ ਸਮਾਜ ਦੇ ਦਲਿਤ ਭਾਈਚਾਰਾ, ਐਸਸੀ ਭਾਈਚਾਰਾ ਜਿਹੜਾ ਸਾਡਾ ਆ, ਔਰ ਉਹਨਾਂ ਸਾਰਿਆਂ ਨੇ ਇਸ ਜਿਹੜੀ ਇਹ ਲੜਾਈ ਹੈ ਇਹਨੂੰ ਰਲ ਮਿਲ ਕੇ ਜਿਹੜੀ ਕਿ ਉਹ ਜਿੱਤੀ ਆ। ਔਰ ਸਾਡੇ ਉਹ ਜਿਹੜੇ ਉਹਦਾ ਜਿਹੜਾ ਫੈਸਲਾ ਉਹ ਸਾਡੇ ਹੱਕ ਦੇ ਵਿੱਚ ਆਇਆ ਆ। ਸ਼੍ਰੋਮਣੀ ਕਮੇਟੀ ਨੇ ਮੰਨ ਲਿਆ ਕਿ ਠੀਕ ਹੈ, ਅਸੀਂ ਇਸ ਜ਼ਮੀਨ ਦੇ ਉੱਪਰ ਕੁਝ ਵੀ ਨਹੀਂ ਬਣਾਵਾਂਗੇ।
ਜਿੱਥੇ ਸੰਤ ਸਮਾਜ ਔਰ ਸਮਾਜਿਕ ਜਥੇਬੰਦੀਆਂ ਦਾ ਵਿਸ਼ੇਸ਼ ਸਹਿਯੋਗ ਰਿਹਾ ਆ, ਉੱਥੇ ਹੀ ਤੁਹਾਡੇ ਵੱਲੋਂ ਵੀ ਬਹੁਤ ਜ਼ਿਆਦਾ ਹਰੇਕ ਜਿਹੜਾ ਧਰਮ ਦੇ ਸਮਾਜ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਤੁਸੀਂ ਵੀ ਹਿੱਸਾ ਲੈਂਦੇ ਹੋ। ਡਾਕਟਰ ਸਤਵੀਰ ਪੰਜਾਬ ਸਪੋਕਸਮੈਨ ਕਾਂਗਰਸ ਦੇ, ਉਹ ਨਿਧੜਕ ਇੱਕ ਲੀਡਰ ਨੇ ਔਰ ਆਪਣੇ ਸਮਾਜ ਲਈ ਪਾਰਟੀਬਾਜ਼ੀ ਤੋਂ ਉੱਠ ਕੇ ਜਿਹੜਾ ਉਹ ਸਮਾਜ ਦੇ ਭਲੇ ਲਈ ਕੰਮ ਕਰਦੇ ਆ। ਤੁਹਾਡਾ ਜਿਹੜਾ ਆ ਅਗਲੀ ਰਣਨੀਤੀ ਆ ਕਿ ਇਹੋ ਜਿਹੇ ਜਿਹੜੇ ਮਸਲੇ ਆ ਸਮਾਜ ਦੇ ਉਹ ਫਿਰ ਨਾ ਖੜ੍ਹੇ ਹੋਣ, ਤੁਹਾਡੀ ਜਿਹੜੀ ਆ ਉਹ ਮੰਗ ਕੀ ਆ?
ਦੇਖੋ ਜੀ, ਅਸੀਂ ਆਪਣੇ ਸਮਾਜ ਦੇ ਨਾਲ ਹਮੇਸ਼ਾ ਖੜ੍ਹੇ ਹਾਂ। ਜਿੱਥੇ ਵੀ ਸਾਡੇ ਸਮਾਜ ਨਾਲ ਧੱਕਾ ਹੋਊਗਾ, ਉੱਥੇ ਡਾਕਟਰ ਸੁਖਵੀਰ ਜਿਹੜੇ ਕਿ ਸਾਡੇ ਕਾਂਗਰਸ ਦੇ ਸਪੋਕਸਮੈਨ ਪੰਜਾਬ ਹੈਗੇ ਆ, ਅਸੀਂ ਇਹ ਪਾਰਟੀਬਾਜ਼ੀ ਤੋਂ ਉੱਠ ਕੇ ਜਿਹੜਾ ਅਸੀਂ ਮੰਨ ਲਓ, ਦੇਖੋ, ਇਹ ਸਾਡੇ ਗੁਰੂਆਂ ਦੀ ਗੱਲ ਆ, ਅਸੀਂ ਸਾਰਾ ਕੁਛ ਹੀ ਆਪਣੀ ਪਾਰਟੀਬਾਜ਼ੀਆਂ ਤੋਂ ਉੱਠ ਕੇ ਸਾਰਿਆਂ ਨੇ, ਅਸੀਂ ਇਕੱਲੇ ਨਹੀਂ, ਸਾਰਿਆਂ ਨੇ ਹੀ ਆਪਣੀ ਆਪਣੀ ਪਾਰਟੀਬਾਜ਼ੀ ਤੋਂ ਉੱਠ ਕੇ ਜਿਹੜਾ ਕਿ ਉੱਥੇ ਮਤਲਬ ਇੱਕ ਏਕੇ ਦਾ ਜਿਹੜਾ ਸਬੂਤ ਦਿੱਤਾ ਸਾਰਿਆਂ ਨੇ। ਔਰ ਜਿੱਥੇ ਵੀ ਸਾਡੇ ਕੋਈ ਭਾਈਚਾਰੇ ਦੇ ਵਿੱਚ ਜਾਂ ਕਿਸੇ ਦੇ ਵੀ ਨਾਲ, ਕਿਸੇ ਗਰੀਬ ਦੇ ਨਾਲ ਵੀ, ਉਹ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ।